ਮੰਮਾ ਇੱਧਰ ਪ੍ਰੈਸ ਕਰ ਰਹੇ। ਹੈਲੋ, ਹੋਰ? ਹਾਂਜੀ।
ਹਾਂ, ਹੈਲਪ ਕਰਾਈ ਤੀ। ਲੋ ਜੀ, ਸ਼ਾਮ ਦਾ ਟਾਈਮ ਹੈ, ਸਵਾ ਤਿੰਨ ਵੱਜ ਗਏ। ਅੱਜ ਮੇਰਾ ਸ਼- ਅ, ਸਵਾ ਤਿੰਨ ਵਜੇ ਤੋਂ ਵਲੋਗ ਸਟਾਰਟ ਹੈ, ਕਿਉਂਕਿ ਸਾਰਾ ਦਿਨ ਬਿਜ਼ੀ ਤੀ ਅੱਜ ਮੈਂ, ਕੱਪੜੇ ਕੁੱਪੜੇ ਧੋਏ ਹੈ। ਔਰ ਮੇਰੀ ਫੈਮਿਲੀ ਦੇ ਇਹੋ ਜਿਹੇ ਆ, ਕੋਈ ਵੀ ਕੈਮਰਾ ਚੱਕ ਕੇ ਵਲੋਗ ਨਹੀਂ ਬਣਾਉਂਦਾ ਮੇਰਾ, ਕਿਉਂਕਿ ਕਿਸੇ ਨੂੰ ਵੀ ਕੋਈ ਮਤਲਬ ਨਹੀਂ ਮੇਰੇ ਕੈਮਰੇ ਤੇ, ਹਨਾ? ਬਸ ਖੁਦ ਚੱਕ ਕੇ ਹੁਣ ਜਦੋਂ ਟਾਈਮ ਮਿਲਿਆ, ਹੁਣ ਵਲੋਗ ਬਣਾਉਣ ਲੱਗੀ ਆ ਆਪਣਾ। ਤੇ ਫਿਰ ਮੈਂ ਪ੍ਰੈਸ ਪ੍ਰੂਸ ਕਰੇ, ਕੱਪੜੇ ਸਾਹਮਣੇ ਪਏ ਆ। ਵਲੋਗ ਬਣਾਉਣਾ ਵੀ ਇੱਕ ਕੰਮ ਹੈ, ਹਨਾ? ਸਵੇਰੇ ਇੰਨੇ ਕੱਪੜੇ ਤੇ ਨਾ ਤਿੰਨ ਚਾਰ ਦਿਨਾਂ ਕੇ, ਉਹ ਧੋਏ ਮੈਂ। ਫਿਰ ਅ, ਠੰਡ ਚੜ ਗਈ, ਕਾਂਬਾ ਚੜ ਗਿਆ, ਮੈਂ ਆ ਕੇ ਕੰਬਲ ਦੇ ਵਿੱਚ ਪੈ ਗਈ, ਲੁਕ ਗਈ, ਹਨਾ? ਤੇ ਉਸ ਤੋਂ ਬਾਅਦ ਫਿਰ ਮੈਂ ਰੋਟੀ ਬਣਾਈ ਦੁਪਹਿਰ ਨੂੰ, ਫਿਰ ਮੈਂ ਕੱਪੜੇ ਤਹਿਆਂ ਮਾਰੇ। ਹੈਲੋ, ਹਾਂ, ਖੇਲੋ ਪੁੱਤ। ਕੱਪੜੇ ਕੁੱਪੜੇ ਤਹਿਆਂ ਮਾਰੇ ਐ। ਫਿਰ ਹੁਣ ਮੈਂ ਪ੍ਰੈਸਾਂ ਕਰਕੇ ਹਟੀ ਐ ਤੇ ਮੈਂ ਹੁਣ ਚੱਕਿਆ ਕੈਮਰਾ। ਜੋਤ ਨੂੰ ਕਿਹਾ, ਮੈਂ ਕਿਹਾ, ਪੁੱਤ ਮੇਰਾ ਵਲੋਗ ਹੀ ਬਣਾ ਦਿਆ ਕਰ ਤੂੰ ਚੱਕ ਕੇ, ਤੂੰ ਰਿਕਾਰਡਿੰਗ ਤਾਂ ਮੈਂ ਕਰਦੇ ਕਰਨੀ ਹੈ, ਹਨਾ, ਵੀ ਤੂੰ ਵਲੋਗ ਬਣਾ ਦਿਆ ਕਰ। ਪਰ ਮੇਰੇ ਫੈਮਿਲੀ ਵਾਲੇ ਬਿਲਕੁਲ ਵੀ ਸਪੋਰਟ ਨਹੀਂ ਕਰਦੇ। ਕਮੈਂਟ ਕਰਕੇ ਦੱਸਿਓ ਵੀ ਕਿਹੜੀ ਕਿਹੜੀ ਫੈਮਿਲੀ ਸਪੋਰਟ ਨਹੀਂ ਕਰਦੀ। ਕਮੈਂਟ ਕਰਕੇ ਦੱਸਿਓ ਜੀ ਵੀ ਕਿਹਨਾਂ ਕਿਹਨਾਂ ਕੀ ਫੈਮਿਲੀ ਸਪੋਰਟ ਨਹੀਂ ਕਰਦੀ, ਵਲੋਗ ਨਹੀਂ ਬਣਾਉਂਦੇ ਹੈਗੇ। ਮੈਂ ਕਈ ਵਾਰ ਕਹਿ ਲਿਆ, ਫਿਰ ਗੁੱਸਾ ਹੋ ਜਾਂਦੇ ਆ ਜੇ ਮੈਂ ਕਹਿੰਦੀ ਆ ਵੀ ਵਲੋਗ ਨਹੀਂ ਬਣਾਉਂਦੇ। ਹਾਲਾਂਕਿ ਸੱਚ ਹੈ ਕਿ ਬਣਾਉਂਦੇ ਨਹੀਂ ਹੈਗੇ। ਜੇ ਮੈਂ ਕਹਾਂ ਫੇਰ ਕਹਿ ਦੂੰਗੇ ਹਾਂ ਵਲੋਗ ਬਣਾਇਆ। ਦੇਖੋ ਮੈਂ ਆ ਦੇਖੋ ਸਾਹਮਣੇ ਰੂਪ ਖੇਲ ਰਹੀ ਹੈ ਤੇ ਜੋਤ ਪੜ ਰਹੀ ਹੈ। ਕਹਿ ਰਹੀ ਮੈਨੂੰ ਕੰਮ ਮਿਲਿਆ ਵਾ ਸਕੂਲ ਦਾ।
ਇੰਨਾ ਕੰਮ।
ਮਿਲ ਗਿਆ, ਖੇਲੋ ਫਿਰ। ਬਾਹਰ ਨਾ ਧੁੱਪ ਨਿਕਲੀ ਤੀ, ਮਾੜੀ ਜਿਹੀ ਧੁੱਪ ਤੀ। ਕੌਣ ਹੈ ਕੋਠੇ ਤੇ ਉੱਪਰ? ਕੌਣ ਹੈ? ਦੀਦੀ ਤਾਂ ਹੇਠਾਂ ਕੰਮ ਕਰ ਰਹੀ ਹੈ। ਉੱਪਰ ਹਵਾ ਚੱਲ ਰਹੀ ਹੈ ਜੋ ਤੂੰ ਉੱਪਰ ਨਾ ਕਰੀਂ ਕੰਮ, ਕਾਂਬਾ ਚੜ ਜਾਏਗਾ। ਤੇ ਜੋਤ ਕਰ ਰਹੀ ਹੈ ਸਕੂਲ ਦਾ ਕੰਮ ਅੰਦਰ। ਹਾਂ, ਤੇ ਮੈਂ ਕੱਪੜੇ ਚੱਕਾਂ ਹੁਣ। ਹਾਂ।
ਮੈਂ ਪੈਸੇ ਲੈ ਰਿਹਾ, ਮੈਂ ਦਸ ਰੁਪਏ ਪਏ ਹੋ, ਪੈਨ ਲੈ ਆਣੇ।
ਠੀਕ ਹੈ, ਠੀਕ ਹੈ।
ਕਿਉਂਕਿ ਮੇਰੇ ਪਾਸ ਸਾਰੇ ਦੂਏ ਪੈਨ ਨਾ।
ਭਵਜੋਤ ਕੇ ਪਾਪਾ ਕੀ ਨਾ ਇਹ ਪੱਟੀ ਹੈ ਜਿਹੜੀ ਕੋਟ ਵਾਲੀ ਹੈ ਨਾ, ਇਹ ਨਾ ਅ, ਮਸ਼ੀਨ ਗੈਲ ਉਧੜ ਗਈ। ਆ ਦੇਖੋ, ਹੇਠਾਂ ਤੇ ਉਧੜ ਗਈ। ਹੁਣ ਮੈਂ ਇਹਦੋਂ ਦੇਖੀ ਆ, ਟਾਂਕਾ ਲਾਨੀ ਆ ਰਸੂਈ ਦਾ, ਫਿਰ ਸੈੱਟ ਆਊਗੀ। ਇਹ ਉਧੜ ਗਈ ਹੈ। ਤੇ ਕੋਟ ਵਗੈਰਾ, ਮੈਂ ਕੋਟ ਦੀਆਂ ਡਰੈਸਾਂ ਜਿਹੜੀਆਂ ਹੈਗੀਆਂ ਪ੍ਰੈਸ ਕਰੀਆਂ। ਇਵੇਂ ਮਿੰਟ ਉਧੜ ਗਈ ਪੁੱਤ। ਹਾਂ, ਸਿਉਣ ਮਾਰਨੀ ਹੈ। ਹਾਂ, ਮੈਂ ਸਿਉਣ ਮਾਰਾਂਗੀ ਹੁਣ। ਚਿੱਟੀ ਰੀਲ ਚੱਕ ਕੇ ਲਿਆਵਾਂ ਮੈਂ। ਰੱਖ ਦੋ ਬੇਟੇ ਯਹੀਂ ਪੇ, ਆਪ ਖੇਲ ਲੋ ਹੁਣ।
ਆਏ ਪੈਨ ਲੈ ਕਮਾ ਆਏ ਰੱਖ ਦਿਆ।
ਤੇ ਸਾਹਮਣੇ ਮੈਂ ਆ, ਨਾਲ ਦੀ ਨਾਲ ਆਪਣੀ ਚਾਹ ਪੀ ਰਹੀ ਹਾਂ ਔਰ ਵਲੌਗ ਬਣਾ ਰਹੀ ਹਾਂ। ਇਹ ਕਿਆ ਐਲੀਫੈਂਟ ਹੈ?
ਯੋ ਗੰਦਾ ਹੋ ਗਿਆ ਤੂੰ।
ਕਿਹਨੇ ਬਣਾਇਆ? ਅੱਛਾ, ਪੈਨ ਲੈ ਕੇ ਆਣਾ। ਪੁੱਛਿਆ ਹੀ ਗਗਨ ਨੂੰ, ਉੱਥੇ ਜਾ ਰਹੀ ਹੈ, ਪੁੱਛ ਗਈ ਹੈ।
ਮੈਂ ਨਾ ਪਤਾ ਕਿਆ ਥਾ, ਜਿਹੜੇ ਮੇਰੇ ਦੂਏ ਪੈਨ ਹੈ ਨਾ ਪੰਜਾਹ ਵਾਲੇ ਆ।
मेरी हेल्प वो।
आंटी थी।
हाँ जी, ये हमारे घर की नमूनी है।
<laughs> जाओ। तो ये मैडम खेल रही है यहीं पे बैठ के, और मैं जो कपड़े प्रेस करे हैं लाने हैं उसके अंदर अलमारी के। ਅੱਜ ਮੇਰਾ ਬਿਲਕੁਲ ਮੂਡ ਨਹੀਂ ਥਾ ਕਿ ਮੈਂ ਵਲੌਗ ਬਣਾਵਾਂ, ਸੱਚੀ ਬਿਲਕੁਲ ਵੀ ਮੂਡ ਨਹੀਂ ਥਾ। ਕਦੇ ਕਦੇ ਹੋ ਜਾਂਦਾ, ਮੂਡ ਨਹੀਂ ਥਾ ਅੱਜ ਮੇਰਾ ਬਿਲਕੁਲ ਵੀ ਕਿ ਮੈਂ ਵਲੌਗ ਬਣਾਵਾਂ। ਲੇਕਿਨ ਫਿਰ ਮੈਂ ਚੱਕਿਆ ਕੈਮਰਾ, ਮੈਂ ਕਿਹਾ ਚਲੋ ਪੰਜ ਦਸ ਮਿੰਟ ਦਾ ਤਾਂ ਆਪਾਂ ਬਣਾ ਹੀ ਦਿੰਦੇ ਆ ਜਿੰਨਾ ਵੀ ਹੈਗਾ ਹੈ, ਹਨਾ। ਕਿਉਂਕਿ ਫਿਰ ਮੈਂ ਪੀ ਰਹੀ ਹਾਂ ਚਾਹ ਹੁਣ ਥੋੜ੍ਹੀ ਜਿਹੀ, ਕਿਉਂਕਿ ਕੋਈ ਆ ਕੇ ਬੈਠ ਗਿਆ ਬਾਹਰ, ਚਾਹ ਦਈ ਹੈ। ਔਰ ਪਤਾ ਨਹੀਂ ਕਿਉਂ ਕਈ ਵਾਰ ਮੇਰਾ ਮੂਡ ਆਫ ਹੋ ਜਾਂਦਾ ਕਈ ਵਾਰ। ਅੱਜ ਬਿਲਕੁਲ ਵੀ ਮਨ ਨਹੀਂ ਥਾ, ਕਿਸੇ ਚੀਜ਼ ਦਾ ਵੀ ਮਨ ਨਹੀਂ ਥਾ ਕਿ ਮੈਂ ਵਲੌਗ ਵੀ ਬਣਾਵਾਂ। ਹੁਣ ਬਣਾਇਆ ਵਲੌਗ ਚੱਕ ਕੇ, ਮੈਂ ਥੋੜ੍ਹਾ ਜਿਹਾ ਕੈਮਰਾ ਚੱਕਿਆ ਥਾ, ਬਣਾਇਆ ਵਲੌਗ। ਤੇ ਚਾਹ ਪੀ ਲਓ ਜੀ ਸਾਰੇ ਜਣੇ ਆਪ। ਤੇ ਹੁਣ ਮੈਂ ਟਾਂਕਾ ਜਿਹਾ ਭਰਾਂਗੀ, ਉਹ ਪੱਟੀ ਜੀ ਖਰਾਬ ਹੋ ਗਈ ਬਬਜੋਤ ਕੇ ਪਾਪਾ ਕੀ, ਸੂਈ ਧਾਗੇ ਦੇ ਨਾਲ ਸੈੱਟ ਕਰਦੀ ਆ। ਉਹ ਗਲਾਸ ਰੱਖਿਆ ਵਾ ਮੈਂ ਅਭੀ, ਗਲਾਸ ਰੱਖ ਕੇ ਆਤੀ ਹੂੰ।
ओ मेरी
ਦੋ ਕੋਲ ਦਾ ਕੱਟ ਕੇ ਕੱਟ ਕੇ ਤੀਜੀ ਦੋ ਕੱਟ ਕੇ ਕੱਟ ਦੋ। ਬਹੁਤ ਟੇਸਟੀ ਹੋਣੀ।
थाली मिर्च बहुत मार।
तो ਬੱਚੇ ਕਰ ਰਹੇ ਆ ਜੀ ਅੰਦਰ ਸਕੂਲ ਦਾ ਕੰਮ, ਮੈਂ ਪੀ ਕੇ ਹਟੀ ਹਾਂ ਚਾਹ, ਔਰ ਜੋ ਟਾਂਕਾ ਜਿਹਾ ਲਾਣਾ ਤਾਂ ਉਹ ਲਾਤਾ। ਔਰ ਫਿਲਹਾਲ ਦੇਖਦੇ ਹਾਂ ਸ਼ਾਮ ਨੂੰ ਕਿਆ ਬਣਾਵਾਂ। ਸ਼ਾਮ ਨੂੰ ਇੱਕ ਸਲਾਹ ਹੈ ਕਿ ਸਾਗ ਤੜਕਾ, ਕਿਉਂਕਿ ਸਾਗ ਖਰਾਬ ਹੋ ਜਾਊਗਾ ਜ਼ਿਆਦਾ ਦਿਨਾਂ ਦਾ, ਕਿਉਂਕਿ ਮੈਂ ਬਣਾਇਆ ਤਾਂ ਚਾਰ ਪੰਜ ਦਿਨ ਹੋ ਗਏ ਵੀ ਸਾਗ ਹੀ ਤੜਕ ਦੇਣਾ ਹਨਾ। ਕੈਮਰਾ ਰੱਖ ਦਈਏ ਸਾਹਮਣੇ, ਪਹਿਲਾਂ ਟਰੇ ਰੱਖਦੇ ਆ ਸਾਫ਼ ਕਰਕੇ, ਫਿਰ ਜ਼ਿਆਦਾ ਭਾਂਡੇ ਹੋ ਜਾਂਦੇ ਆ। ਇੱਕ ਠੰਡਾ ਪਾਣੀ ਹੈ ਨਾ, ਮਾਂਜਦੇ ਮਾਂਜਦੇ। ਇੱਕ ਨਾ ਚੂਹੀ ਘੁੰਮ ਰਹੀ ਆ, ਪਤਾ ਨਹੀਂ ਕਿੱਥੇ ਤੇ ਆ ਗਈ। ਇਹਨੂੰ ਪਕੜਨਾ ਪੈਣਾ ਜੋਤ, ਕੜੱਕੀ ਲਾਣੀ ਪੈਣੀ ਆ ਕੜੱਕੀ। ਤੋ ਜੋਤ ਕਰ ਰਹੀ ਆ ਸਕੂਲ ਦਾ ਕੰਮ, ਮੈਂ ਉਹੀ ਦੇਖ ਰਹੀ ਆ ਜੋਤ ਨੂੰ। ਤੇ ਜੋਤ, ਕਿੰਨਾ ਕੰਮ ਰਹਿ ਗਿਆ ਤੇਰਾ? ਇੰਨਾ ਕੰਮ ਹੈ? ਰੂਪ ਨੂੰ ਤਾਂ ਸਿਰਫ ਦੋ ਕਾਪੀਆਂ ਦਾ ਮਿਲਿਆ, ਲਰਨ ਕਰਨੇ का भी मिਲਿਆ ਤਾਂ ਰੂਪ ਕਿਆ? हाँ, ਲਰਨ ਕਰਨੇ का नहीं ਮਿਲਿਆ। ਫੋਰ का ਟੇਬਲ ਕਿਹਾ ਕਰਦੇ ਯਾਦ ਕਰਨੇ ਨੂੰ? ਐਸੇ ਹੀ ਬੋਲਦੀ, ਫੋਰ ਵਨ ਜਾਂ ਫੋਰ, ਫੋਰ ਟੂ ਜਾਂ ਏਟ।
लिखना
याद तो करना पड़ेगा ना। ਫੋਰ ਫੋਰ ਜਾਂ ਵਨ।
लिखना नहीं फिर।
हम्म, नहीं लिखना, क्या लिखना?
ਜਦੋਂ ਟੈਸਟ ਪਾਏਗੀ ਨਾ ਮੈਡਮ, ਫਿਰ ਤਾਂ ਯਾਦ ਕਰਨਾ ਪਏਗਾ। ਫੋਰ ਫੋਰ ਜਾਂ ਫੋਰ, ਫੋਰ ਟੂ ਜਾਂ ਏਟ, ਫੋਰ ਥ੍ਰੀ ਜਾਂ
Nine, four,
twelve, four three ਜਾਂ, ਹਾਂ, ਫੋਰ ਫੋਰ ਜਾਂ ਸਿਕਸਟੀਨ, four five ਜਾਂ ਟਵੰਟੀ, Twenty.
seven, four, five, six, seven, seven.
ਅੱਗਾ ਦਿਮਾਗ ਚੱਲ ਨਹੀਂ ਰਿਹਾ ਇਸਕਾ।
ਅੱਗੇ ਹੋਰ ਕੁਛ?
Four five za twenty, four six za twenty four, four seven za twenty eight, four eight za.
ਹਾਂ, ਹਮ twenty eight.
Thirty two ਨਹੀਂ
ਅੱਜ ਨਾ ਹਵਾ ਬਹੁਤ ਤੇਜ਼ ਚੱਲ ਰਹੀ ਸੀ ਸਵੇਰ ਕੀ, ਹਨਾ?
two.
ਠੰਡੀ ਠੰਡੀ ਹਵਾ ਆ ਰਹੀ ਆ ਬਾਹਰ, ਜਿਸ ਤਰ੍ਹਾਂ ਮੀਂਹ ਪਿਆ ਹੋਏ।
Four eight za thirty two ਹੈ, four four nine za thirty six, four ten za
ਹੂੰ four ten ਜਾਂ ਫੋਰਟੀ। खा के सारी इसकी मूंगफली है, देखो मैं भी खा लूँ थोड़ी सी, मेरी भी है।
अब हाँ, आप सारी खा लो, आप सारी खा लो।
ठीक है, मैं भी खा लूँ। दीदी ने दे दी दीदी नू। ठीक है, मैं भी खा लेती हूँ। ठीक है, मैं भी खा लेती हूँ। दीदी ने भी खा ली, आपने भी मूंगफली खा ली। ये खिलौने कौन इकट्ठे करेगा? मैं? ठीक है, आपने सारी नहीं खानी?
दो थालू,
हम्म
एक दो, दो थालू
खा लो। ये क्या है? झूला है? ये किसने झूठा पाया? दीदी ने?
हाँ जी।
लो जी, दीदी ने ਝੂਟਾ ਪਾ ਕੇ ਦੇਤਿਆ ਰੂਪ ਨੂੰ, ਕਹਿੰਦੀ ਤੂੰ ਝੂਟ ਲੈ।
आपने ना यो भाई मैंने
ਮੈਂ ਤਾਂ ਸਿਰਫ ਉਹ ਪਾ ਕੇ ਦਿਆ, ਝੂਟਾ ਤਾਂ ਦੀਦੀ ਨੇ ਦਿਆ ਪਾ ਕੇ।
ना मैंने तो ना यो तार पे खींचता यहाँ पर आया।
हाँ, यहाँ पे ਪਾ ਦਿਆ। ਚਲੋ ਲੋ, ਚੁਜੂ ਕੇ ਚੁਜੂ ਕੇ ਬੈਠ ਗਿਆ ਪੁੱਤ। ਮਜ਼ਾ ਆ ਰਿਹਾ, ਮਜ਼ਾ ਆ ਰਿਹਾ। ਉਹੀ ਪਿੱਛੇ ਨੂੰ ਪਲਟ ਜਾਏਗਾ ਪੁੱਤ, ਪਿੱਛੇ ਨੂੰ ਪਲਟ ਜਾਏਗਾ। ਲੋ ਜੀ, ਮੌਸਮ ਬਿਲਕੁਲ ਬੱਦਲ ਦਾ ਹੋਇਆ ਵਾ ਉੱਪਰ। ਤੁਹਾਨੂੰ ਉੱਪਰਲਾ ਮੌਸਮ ਵੀ ਦਿਖਾ ਦਿੰਨੇ ਆ। ਆਈ ਹੋ ਰਿਹਾ ਵੀ ਜਿਵੇਂ ਮੀਂਹ ਆਊਗਾ, ਮੀਂਹ ਆਣੇ ਵਾਲਾ ਮੌਸਮ ਹੈ, ਮੀਂਹ ਆਏਗਾ ਵਹਾਂ। ਹਾਏ ਹਾਏ ਹਾਏ, ਬੱਦਲ ਹੋਇਆ ਪਿਆ, ਮੌਸਮ ਹੋਇਆ ਵਾ ਮੀਂਹ ਵਾਲਾ, ਬਰਸਾਤ ਵਾਲਾ ਮੌਸਮ ਹੈ ਤੇ ਬਾਰਿਸ਼ ਸ਼ੁਰੂ ਹੋਣ ਵਾਲੀ ਹੈ। ਲੋ ਜੀ, ਬਰਸਾਤ ਹੋਣ ਵਾਲੀ ਹੈ, ਮੀਂਹ ਆਉਣ ਦਾ ਮੌਸਮ ਹੋ ਗਿਆ। ਤੇ ਚਲੋ ਜੀ, ਕਰਦੇ ਹਾਂ ਆਪਾਂ ਵਲੋਗ the and. ਤੇ ਮੈਂ ਥੋੜੀ ਦੇਰ ਕੋਠੇ ਤੇ ਸੈਰ ਕਰ ਰਹੀ ਸੀ ਉੱਪਰ, ਕਿਉਂਕਿ ਮੌਸਮ ਦੇਖਣ ਆਈ ਤੀ, ਕਹਿੰਦੇ ਮੀਂਹ ਆਊਗਾ, ਮੀਂਹ ਦੱਸਿਆ ਹੋਇਆ। ਤੇ ਮੌਸਮ ਵੀ ਇੱਕਦਮ ਬਰਸਾਤ ਦਾ ਹੋ ਰਿਹਾ, ਠੰਡੀ ਹਵਾ ਚੱਲ ਰਹੀ ਹੈ। ਔਰ ਆਪਾਂ ਕਰਦੇ ਹਾਂ ਵਲੌਗ the and, ਕਿਉਂਕਿ ਮੈਂ ਵੀ ਹੁਣ ਰਜਾਈ 'ਚ ਪਈ ਤੀ, ਜਸਟ ਉੱਠ ਕੇ ਆਈ ਹਾਂ। ਅੱਜ ਮੂਡ ਬਿਲਕੁਲ ਆਫ ਤਾ ਮੇਰਾ, ਸੋਚਿਆ ਕਿ ਵਲੌਗ ਨਹੀਂ ਬਣਾਉਂਗੀ, ਲੇਕਿਨ ਫਿਰ ਵੀ ਬਣਾ ਲਿਆ ਮੈਂ ਥੋੜਾ ਜਿਹਾ, ਕਦੇ ਕਦੇ ਹੋ ਜਾਂਦਾ ਹਨਾ। ਚਲੋ ਜੀ, bye bye, take care, next vlog ਦੇ ਵਿੱਚ ਮਿਲਦੇ ਹਾਂ ਹੁਣ ਆਪਾਂ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਫਟਾਫਟ ਜਾ ਕੇ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ ਹਨਾ। ਬਰਸਾਤ ਆਉਣ ਦਾ ਮੌਸਮ ਹੋਇਆ ਹੋਇਆ, ਇੱਕਦਮ ਠੰਡੀ ਹਵਾ ਚੱਲ ਰਹੀ ਹੈ ਤੇ ਗਮਲਾ ਥੋੜਾ ਜਿਹਾ ਟੇਢਾ ਹੋ ਗਿਆ, ਇਹਨੂੰ ਇੱਧਰ ਨੂੰ ਕਰਦੇ ਆ।
ਗਮਲਾ ਟੇਢਾ ਹੋ ਗਿਆ ਥੋੜਾ ਜਿਹਾ। ਤੇ ਬਾਏ ਜੀ, ਟੇਕ ਕੇਅਰ, ਔਰ ਦੇਖਦੇ ਹਾਂ ਬਰਸ ਮੌਸਮ ਕਿੱਦਾਂ ਦਾ ਹੋਊਗਾ। ਬਾਕੀ ਅੱਜ ਮੈਂ ਤੜਕਣਾ ਸਾਗ, ਸਾਗ ਦੇ ਨਾਲ ਆਪਣੀ ਤਾਂ ਮੱਕੀ ਦੀ ਰੋਟੀ ਬਣਾਉਂਗੀ ਮੈਂ। ਬਾਕੀ ਤਾਂ ਮੱਕੀ ਦੀ ਰੋਟੀ ਕੋਈ ਨਹੀਂ ਖਾਂਦਾ, ਲੇਕਿਨ ਮੈਂ ਆਪਣੀ ਮੱਕੀ ਦੀ ਰੋਟੀ ਬਣਾਵਾਂਗੀ ਅੱਜ। ਔਰ ਦੇਖਦੇ ਹਾਂ ਜੋਤ ਕਿਹੜੀ ਰੋਟੀ ਖਾਊਗੀ। ਜੋਤ ਐਂਡ ਰੂਪ ਤਾਂ ਕਣਕ ਦੀਆਂ ਹੀ ਖਾਊਂਗੀਆਂ, ਲੇਕਿਨ ਮੱਕੀ ਦੀ ਸਿਰਫ ਮੈਨੂੰ ਪਸੰਦ ਹੈ, ਹਨਾ। ਬਾਏ ਜੀ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।